ਕਹਿ ਲਈਏ ਜੱਟਾਂ ਦੇ ਆਪਣਾ ਖੇਤਾਂ ਦਾ ਰਾਜਾ, ਖੇਤਾਂ ਦਾ ਰਾਜਾ ਇਹਨੂੰ ਕਿਹਾ ਗਿਆ ਹੈ।
ਹਾਂਜੀ।
ਤੋ ਉਸ ਤੋਂ ਪਲੱਸ ਪੁਆਇੰਟ ਇਹ ਹੈ ਕਿ ਵੀ ਇਹ ਆਪਣੇ ਪੁਰਖਿਆਂ ਦੀ, ਆਪਾਂ ਕਹਿ ਲਈਏ ਮੇਰੇ ਦਾਦਾ ਜੀ ਤੇ ਮੇਰੇ ਪਾਪਾ ਜੀ ਦੀ ਇਹ ਯਾਦ ਆਪਾਂ ਕਹਿ ਸਕਦੇ ਹਾਂ, ਯਾਦ ਆ ਮੇਰੇ ਕੋਲ ਇਹ, ਹਾਲਾਂਕਿ ਉਹ ਐਕਸਪਾਇਰ ਹੋ ਚੁੱਕੇ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਟਰੈਕਟਰ ਦੇ ਪੁੱਤਾਂ ਵਾਂਗੂ ਦੇਖ ਰੇਖ ਇਸ ਤਰ੍ਹਾਂ ਕਰੀਦੀ ਆ। ਇੱਕ ਤਾਂ ਯਾਦ ਆ, ਇੱਕ ਸੰਦ ਦੀ ਸੰਭਾਈ ਹੋ ਜਾਂਦੀ ਆ, ਇੱਕ ਪੁਰਖਿਆਂ ਦੀ ਨਿਸ਼ਾਨੀ ਆਪਾਂ ਕਹਿ ਸਕਦੇ।
ਹਾਂਜੀ।
ਆਪਣਾ ਸੀਜ਼ਨ ਥੋੜ੍ਹਾ ਹੁੰਦਾ ਹੈ, ਛੇ ਮਹੀਨਾ ਬਾਅਦ ਆਉਂਦਾ, ਕੋਈ ਦੋ ਦੋ ਚਾਰ ਦਿਨਾਂ ਦਾ ਹੁੰਦਾ, ਪੰਜ ਸੱਤ ਦਿਨਾਂ ਦਾ ਹੁੰਦਾ।
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਆਪਾਂ ਇਹ ਤੋਂ ਕੰਮ ਲੈ ਲਈਦਾ ਜੋ ਵੀ ਇਹਨੇ ਕਰਨਾ, ਉਸ ਤੋਂ ਬਾਅਦ ਆਪਾਂ ਇਹਨੂੰ ਪੂਰਾ ਧਵਾ ਕੇ ਤੇਲ ਨਾਲ ਰੱਖ ਲਓ, ਤੇਲ ਮਰਾ ਕੇ ਆਪਾਂ ਇਹਨੂੰ ਸਟੋਰ ਦੇ ਵਿੱਚ ਲਾ ਦਈਦਾ।
ਹਾਂਜੀ। ਹਾਂਜੀ। ਠੀਕ ਹੈ।
ਦੇਖੋ ਅੱਜ ਦੇ ਟਾਈਮ ਦੇ ਵਿੱਚ ਥੋੜ੍ਹੇ ਜਿਹੇ ਖਰਚੇ ਵੱਧ ਚੁੱਕੇ ਆ, ਹਰ ਇੱਕ ਦੇ ਮੱਲੋ ਮੱਲੀ ਵੱਧ ਚੁੱਕਿਆ, ਕੋਈ ਕੰਟਰੋਲ ਨਹੀਂ ਕਰ ਸਕਦਾ ਗਾ, ਜੇ ਚਾਹੇ ਵੀ ਤਾਂ ਕੰਟਰੋਲ ਨਹੀਂ ਹੋ ਸਕਦੇਗੇ।
ਆਏ। ਹਾਂਜੀ।
ਜੇ ਆਪਾਂ ਛੋਟੇ ਤੋਂ ਛੋਟਾ ਸੰਦਾ ਵੀ ਕੋਈ ਵੀ ਲਈਏ ਤੇ ਪੱਚੀ ਤੀਹ ਹਜ਼ਾਰ ਤੋਂ ਚਾਲੀ ਹਜ਼ਾਰ ਤੋਂ ਥੱਲੇ ਆਪਾਂ ਨੂੰ ਸੰਦਾ ਨਹੀਂ ਮਿਲਦਾ।
ਹਾਂਜੀ।
ਹਲ ਵੀ ਸੱਤ ਤੋਂ ਥੱਲੇ ਮੰਨ ਲਓ ਜਾਂ ਸੁਹਾਗਾ ਮੰਨ ਲਓ ਪੱਚੀ ਹਜ਼ਾਰ ਤੋਂ ਪਲੱਸ ਪੁਆਇੰਟ ਤੋਂ ਸਟਾਰਟ ਹੁੰਦਾ ਹੈ।
ਹਾਂਜੀ। ਹਾਂਜੀ।
ਤੇ ਮੈਂ ਪਹਿਲ ਦੇ ਆਧਾਰ 'ਤੇ ਤਾਂ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਵੀ ਜੋ ਆਪਾਂ ਨੂੰ ਸੰਦ ਰੈਂਟ 'ਤੇ ਮਿਲਦਾ, ਚਾਹੇ ਉਹ ਆਪਣੇ ਪਿੰਡ ਸੁਸਾਇਟੀ ਬਣੀ ਹੋਈ ਆ, ਚਾਹੇ ਕੋਈ ਦੋ ਚਾਰ ਘਰਾਂ ਦੇ ਸੰਦ ਬਣੇ ਹੋਏ ਰੈਂਟ 'ਤੇ ਦਿੰਦੇ ਆ।
ਹਾਂਜੀ।
ਮੈਂ ਕੋਸ਼ਿਸ਼ ਇਹ ਮੇਰੀ ਇਹੀ ਹੁੰਦੀ ਹੈ ਵੀ ਰੈਂਟ 'ਤੇ ਸੰਦ ਲੈ ਕੇ ਆਪਦੀ ਉਹ ਖੇਤੀ ਕੀਤੀ ਜਾ ਸਕੇ।
ਠੀਕ ਹੈ।
ਨਹੀਂ ਵੀਰੇ ਨਹੀਂ, ਆਈਂ ਦੱਸੇ ਬਿਨਾਂ ਨਹੀਂ ਕਿਸੇ ਨੂੰ ਪਤਾ ਲੱਗਦਾ। ਦਰਅਸਲ ਗੱਲ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਮੈਂ ਕਾਫੀ ਸਮਾਂ ਜਿਹੜੀ ਆਪਦੀ ਪੈਲੀ ਆ ਠੇਕੇ 'ਤੇ ਦਿੰਦਾ ਰਿਹਾ।
ਹਾਂਜੀ।
ਪਿਛਲੇ ਪੰਜ ਚਾਰ ਸਾਲਾਂ ਤੋਂ ਮੈਂ ਖੁਦ ਆਪ ਵਾਹੀ ਕਰਨ ਲੱਗਿਆ। ਅਤੇ ਪਹਿਲਾਂ ਉਹਨਾਂ ਦਾ ਸਵਾਲ ਆਉਣ ਸਾਰ ਇਹੀ ਹੁੰਦਾ ਚਾਹ ਪਾਣੀ ਪੀਣ ਤੋਂ ਬਾਅਦ, ਬਾਈ ਜੀ ਖੇਤੀਬਾੜੀ ਕਰਦੇ ਹੋ ਕਿ ਠੇਕੇ ਤੋਂ ਦਿੰਦੇ ਹੋ ਹਜੇ? ਫਿਰ ਉਹਨੂੰ ਦੱਸਣਾ ਪੈਂਦਾ ਬਾਈ ਮੈਂ ਖੁਦ ਆਪ ਵਾਹੀ ਕਰਦਾ, ਠੇਕੇ 'ਤੇ ਨਹੀਂ ਦਿੰਦਾ, ਪਹਿਲਾਂ ਦਿੰਦਾ ਰਿਹਾ ਠੇਕੇ 'ਤੇ। ਉਹ ਸਵਾਲ ਕਰਦੇ, ਪਰ ਜਦੋਂ ਘਰ ਵੱਲ ਚਾਰੇ ਪਾਸੇ ਨਿਗਾਹ ਫੇਰਦਾ ਤਾਂ ਉਹਨਾਂ ਨੂੰ ਕੁਛ ਦਿਖਦਾ ਨਾ ਟਰੈਕਟਰ ਨਾ ਕਿਸ ਤਰ੍ਹਾਂ ਦਾ ਕੋਈ ਸੰਦ, ਤਾਂ ਫਿਰ ਉਹਨਾਂ ਦਾ ਅਗਲਾ ਸਵਾਲ ਸਵਾਲ ਇਹੀ ਹੁੰਦਾ ਬਈ ਬਈ ਸਵਾਲ ਇਹੀ ਹੁੰਦਾ ਵੀ ਤੂੰ ਕੋਈ ਸੰਦ ਨਹੀਂ ਦਿਖਦਾ ਭਾਈ, ਤੂੰ ਵਾਹੀ ਕਿਵੇਂ ਕਰਦਾ ਹੈ?
ਹਾਂਜੀ। ਹਾਂ। ਹਾਂਜੀ।
ਫਿਰ ਉਹ ਦੱਸੀਦਾ ਬਾਈ ਟਰੈਕਟਰ ਮੇਰੇ ਕੋਲ ਹੈਗਾ ਅੰਦਰ ਲਾਇਆ ਹੋਇਆ, ਅਤੇ ਬਾਕੀ ਜੋ ਵੀ ਸੰਦ ਆ ਤਕਰੀਬਨ ਉਹ ਮੈਂ ਰੈਂਟ 'ਤੇ ਲਿਆ ਕੇ ਵਾਹੀ ਕਰ ਲੈਂਦਾ।
ਹਾਂ।
ਗੱਲ ਇਹ ਥੋੜ੍ਹੀ ਜਗ੍ਹਾ ਦੀ ਵੀ ਐਡਜਸਟਮੈਂਟ ਕਰਨੀ ਪੈਂਦੀ ਹੈ। ਕਈ ਵਾਰੀ ਕਿਸੇ ਘਰ ਦੇ ਵਿੱਚ ਕੋਈ ਜਗ੍ਹਾ ਇੰਨੀ ਸਾਂਭ ਸਫਾਈ ਵਾਸਤੇ ਨਹੀਂ ਵੀ, ਓਪਨ ਸ਼ੈੱਡ ਬਣੇ ਹੁੰਦੇ ਆਮ ਘਰਾਂ ਦੇ ਵਿੱਚ ਹੈ ਨਾ, ਉੱਥੇ ਥੋੜ੍ਹੀ ਕੇਅਰਲੈਸ ਜੋ ਹੋ ਜਾਂਦੀ ਹੈ, ਸੰਦਾਂ ਦੀ ਸਾਂਭ ਸਫਾਈ ਬਾਹਲੀ ਨਹੀਂ ਰਹਿੰਦੀ ਗੀ, ਅਤੇ ਇਸ ਲਈ ਜਗ੍ਹਾ ਦੀ ਐਡਜਸਟਮੈਂਟ ਹੋਣੀ ਜ਼ਰੂਰੀ ਹੈ ਸੰਦਾਂ ਵਾਸਤੇ ਬਾਈ। ਉਹਦੇ ਨਾਲ ਸਾਂਭ ਸਫਾਈ ਤਾਂ ਹੀ ਰਹਿ ਸਕਦੀ ਹੈ, ਭਾਵੇਂ ਸ਼ੈੱਡ ਦੇ ਰੂਪ ਵਿੱਚ ਵੇਖ ਲਓ ਅਤੇ ਭਾਵੇਂ ਤੁਸੀਂ ਜਿਵੇਂ ਮੇਰਾ ਟਰੈਕਟਰ ਖੜ੍ਹਾ ਹੋਇਆ ਪਿੱਛੇ ਸਟੋਰ ਮੰਨ ਕੇ ਚਲੋ ਇਸੇ ਮਕਾਨ ਦੀ ਮੇਰੀ ਐਂਟਰੀ ਹੈ ਇਸ ਕੋਠੀ ਦੀ ਬੈਕ ਸਾਈਡ ਬਿਲਕੁਲ ਖੜ੍ਹਾ ਹੈ, ਸੰਭਾਈ ਰੱਖਣੀ ਜ਼ਰੂਰੀ ਹੈ ਬਾਈ ਸੰਦ।
ਠੀਕ ਆ ਬਾਈ।
ਬਹੁਤ ਜ਼ਿਆਦਾ ਇੱਕ ਸੌ ਇੱਕ ਪਰਸੈਂਟ ਜੇ ਆਪਾਂ ਕਹਿ ਲਈਏ ਮੈਨੂੰ ਪਰਿਵਾਰ ਵੱਲੋਂ ਸਹਿਯੋਗ ਮਿਲਦਾ, ਪੂਰੀ ਹੈਲਪ ਮੇਰਾ ਪਰਿਵਾਰ ਮੇਰੀ ਕਰਦਾ, ਮਦਦ ਕਰਦਾ ਜਾਂ ਸਪੋਰਟ ਕਹਿ ਲਓ ਆਪਾਂ ਹਰ ਕੰਮ ਦੇ ਵਿੱਚ ਵੀ ਜੋ ਮੈਂ ਕੰਮ ਕਰਦਾ, ਜੋ ਮੈਂ ਡਿਸੀਜਨ ਲੈਣਾ ਹੁੰਦਾ ਤਾਂ ਸਭ ਤੋਂ ਪਹਿਲਾਂ ਮੇਰੀ ਇਹੀ ਹੁੰਦਾ ਮੈਂ ਆਪਣੇ ਪਰਿਵਾਰ ਨਾਲ, ਮਾਤਾ ਜੀ ਨਾਲ ਜਾਂ ਮੇਰੀ ਮਿਸਿਜ਼ ਜਾਂ ਬੱਚੇ ਇਕੱਠੇ ਕਰਕੇ ਪਹਿਲਾਂ ਮੈਂ ਉਹਨਾਂ ਕੋਈ ਵੀ ਰਾਏ ਮਸ਼ਵਰਾ ਕਰਦਾ, ਡਿਸਕਸ ਕਰਦਾ ਕਿਸੇ ਵੀ ਮਸਲੇ 'ਤੇ, ਤਾਂ ਮੇਰੀ ਪੂਰੀ ਸਪੋਰਟ ਹੁੰਦੀ ਹੈ।
ਜੀ।
ਥੋੜ੍ਹੀ ਨਾ ਜਿਵੇਂ ਹੁਣ ਖਰਚੇ ਆਪਣੇ ਵੱਧ ਚੁੱਕੇ ਆ, ਬੇਸ਼ੱਕ ਆਪਾਂ ਨੂੰ ਲੋੜ ਆ, ਜ਼ਰੂਰਤ ਆ ਅੱਜ ਦੇ ਸਮੇਂ ਦੇ ਵਿੱਚ ਸੰਦਾਂ ਦੀ, ਮੈਂ ਮੰਨਦਾ, ਪਰ ਕਿਉਂਕਿ ਹੁਣ ਸਮੇਂ ਦੇ ਨਾਲ ਨਾਲ ਔਜ਼ਾਰ ਸੰਦ ਵੀ ਸਾਰੇ ਵੱਡੇ ਹੁੰਦੇ ਜਾਂਦੇ ਆ, ਫਿਰ ਜੇ ਆਪਾਂ ਸੰਦ ਵੱਡੇ ਲੈਣੇ ਤਾਂ ਉਹਦੇ ਨਾਲ ਟਰੈਕਟਰ ਵੀ ਥੋੜ੍ਹਾ ਆਪਾਂ ਨੂੰ ਵੱਡਾ ਲੈਣਾ ਪਊਗਾ, ਕੋਈ ਵੱਡੀ ਪਾਵਰ ਦੇ ਵਿੱਚ ਲੈਣਾ ਪਊਗਾ। ਫਿਰ ਜਿਹੜਾ ਛੋਟਾ ਕਿਸਾਨ ਹੁੰਦਾ ਪੰਜ ਸੱਤ ਏਕੜ ਤੱਕ, ਉਹ ਬਈ ਇਹ ਗੱਲਾਂ ਨੂੰ ਮੇਨਟੇਨ ਨਹੀਂ ਰੱਖ ਸਕਦਾ ਗਾ, ਨਹੀਂ ਵੱਡੀਆਂ ਵੱਡੇ ਸੰਦ ਜਾਂ ਵੱਡੇ ਟਰੈਕਟਰ ਉਹ ਨਹੀਂ ਲੈ ਸਕਦਾ। ਫਿਰ ਆਪ ਪੰਜ ਸੱਤ ਏਕੜ ਦੀ ਵਾਹੀ ਕਰਦੇ ਹਾਂ ਤਾਂ ਉਹਦੇ ਲਈ ਟਰੈਕਟਰ ਆਪਾਂ ਰੱਖਿਆ ਹੋਇਆ ਅਤੇ ਜਿਹੜੇ ਬਾਕੀ ਸੰਦ ਉਹ ਆਪਾਂ ਬਾਈ ਰੈਂਟ 'ਤੇ ਲਿਆ ਕੇ ਆਪਦਾ ਕਰ ਲਈਦਾ।
ਤੇ ਫਿਰ
ਖਰਚਾ ਤਾਂ ਬਾਈ ਜੇ ਆਪ ਕਰਕੇ ਤਾਂ ਬਹੁਤ ਜ਼ਿਆਦਾ ਵੱਧ ਜਾਂਦਾ। ਜੇ ਆਪਾਂ ਹੁਣ ਸੰਦ ਕੋਈ ਵੀ ਲਾਵਾਂਗੇ, ਛੋਟੇ ਤੋਂ ਛੋਟਾ ਵੀ ਰੱਖ ਲਓ, ਜੇ ਆਪਾਂ ਹਲਾਂ ਦੀ ਵੀ ਰੱਖ ਲਈਏ, ਹਲ ਜ਼ਰੂਰੀ ਹੈ, ਚਲੋ ਤੀਹ ਹਜ਼ਾਰ ਬੱਤੀ ਹਜ਼ਾਰ ਰੁਪਏ ਦੇ ਅੱਜ ਕੱਲ੍ਹ ਹਲ ਬਣਦੇ ਆ, ਗਿਆਰਾਂ ਹਲ ਜੇ ਆਪਾਂ ਕਹਿ ਲਈਏ, ਤਾਂ ਅਕਸਰ ਜੇ ਆਪਾਂ ਹਲ ਵਾਹਾਂਗੇ, ਜਿੰਨਾ ਰਕਬਾ ਵਾਹਾਂਗੇ, ਅਕਸਰ ਉਹ ਛੇ ਮਹੀਨਿਆਂ ਬਾਅਦ ਉਹਦੀ ਰਿਪੇਅਰ ਵੀ ਭਾਲੂਗਾ।
ਹਾਂਜੀ।
ਜੋ ਰਿਪੇਅਰ ਮਿਲੂਗਾ, ਰਿਪੇਅਰ ਦੇ ਵਿੱਚ ਜਿੰਨਾ ਆਪਾਂ ਰੰਬਿਆਂ ਦੇ ਵਿੱਚ, ਫਾਲਿਆਂ ਦੇ ਵਿੱਚ ਬਦਲ ਤੇ ਰਿਪੇਅਰ ਦੇ ਵਿੱਚ ਲਾਵਾਂਗੇ ਸਾਂਭ ਸੰਭਾਈ, ਤੇ ਉਹਨੇ ਉਹਨੇ ਰੈਂਟ ਦੇ ਵਿੱਚ ਤਾਂ ਆਪਾਂ ਨੂੰ ਕੋਈ ਇੱਕ ਦੋ ਸੰਦ ਮਿਲ ਸਕਦੇ ਜਿਹੜੀ ਪੰਜ ਸੱਤ ਏਕੜ ਦੀ ਵਾਹੀ ਆਰਾਮ ਨਾਲ ਆਪਾਂ ਟਰੈਕਟਰ ਪੰਜ ਸੱਤ ਕਿੱਲਿਆਂ ਦੀ ਵਾਹੀ ਆਰਾਮ ਨਾਲ ਕਰ ਸਕਦਾ।
ਠੀਕ ਹੈ।
ਟੱਚ ਨਾਲ ਜੇ ਆਪਾਂ ਕਹਿ ਲਈਏ ਵੀ ਹਜੇ ਤੱਕ ਮੈਨੂੰ ਇਸ ਤਰ੍ਹਾਂ ਦਾ ਕੋਈ ਨਹੀਂ ਮਿਲਿਆ ਵੀ ਜੇ ਆਪਾਂ ਟੱਚ ਨਾਲ ਗੱਲ ਕਰਦੇ ਆ, ਹੌਸਲਾ ਅਫਜ਼ਾਈ ਹੁੰਦੀ ਆ, ਪੂਰੀ ਸਪੋਰਟ ਹੁੰਦੀ ਆ, ਵਧੀਆ ਗੱਲਾਂ ਬਾਤਾਂ ਕਰਦੇ ਆ, ਸੰਭਾਈ ਵੇਖ ਕੇ ਖੁਸ਼ ਹੋ ਕੇ ਜਾਂਦੇ ਆ।
ਹੂੰ।
ਇੱਥੋਂ ਤੱਕ ਕਿ ਗੱਲਾਂ ਵੀ ਹੁੰਦੀਆਂ ਮੋੜਾਂ ਦੇ ਵਿੱਚ ਜਾਂ ਸੱਥਾਂ ਦੇ ਵਿੱਚ ਜਾਂ ਕੋਈ ਛੋਟੀ ਵੀਡੀਓ। ਕਈ ਭਰਾ ਐਸੇ ਵੀ ਹੈਗੇ, ਰਿਸ਼ਤੇਦਾਰ ਵੀ ਵੀਡੀਓ ਵੀ ਆਪਣੀ ਬਣਾ ਕੇ ਲਗੇ ਆ। ਚਾਹੇ ਆਪਾਂ ਉੱਧਰਲੇ ਸਟੋਰ ਦੇ ਵਿੱਚ ਸੰਦਾਂ ਦੀ ਗੱਲ ਕਰੀਏ ਤਾਂ ਚਲੋ ਆਪਣੇ ਪੇਰੈਂਟਸ ਦੇ ਜਾਂ ਘਰਾਂ ਦੇ ਵਿੱਚ ਬੱਚਿਆਂ ਨੂੰ ਆਂਢ ਗੁਆਂਢ ਜਾਂ ਹੁੰਦੇ ਸੱਥਾਂ ਦੇ ਵਿੱਚ ਉਹ ਵਿਖਾਉਂਦੇ ਆ ਵਧੀਆ ਸਾਂਭ ਸੰਭਾਈ ਦੇ ਤੌਰ 'ਤੇ।
ਹੂੰ।
ਕਿਸ ਤਾਂ ਚਲੋ ਛੋਟਾ ਜ਼ਿਮੀਂਦਾਰ ਆ ਜਾਂ ਛੋਟਾ ਕਿਸਾਨ ਆ, ਚਲੋ ਮੈਂ ਹੀ ਨਹੀਂ, ਮੇਰੇ ਅੱਗੇ ਭਰਾ ਹੋਰ ਵੀ ਬਥੇਰੇ ਹੋਣਗੇ। ਮੈਂ ਤਾਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗਾ ਵੀ ਜਿੰਨੀ ਆਪਾਂ ਕਿਰਸ ਕਰ ਸਕਦੇ ਹਾਂ, ਜਿੰਨੀ ਹੋ ਸਕਦੀ ਆ ਆਪਾਂ ਨੂੰ, ਉਨੀ ਕਰਨੀ ਜ਼ਰੂਰੀ ਆ।
ਆਜੋ ਬਾਹਰ ਨੂੰ ਹੀ ਆਜੋ। ਹੂੰ।
ਖਰਚੇ ਬਹੁਤ ਵੱਧ ਗਏ ਬਾਈ, ਆਪਣੇ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ ਦੇ ਵਿੱਚ ਰੱਖਾਂਗੇ ਤਾਂ ਤਾਂ ਹੀ ਆਪਾਂ ਅੱਗੇ ਵੱਲ ਵੱਧ ਸਕਾਂਗੇ। ਤੇ ਪਹਿਲਾਂ ਇਹ ਇਹ ਵਾਲਾ ਪੋਰਚ ਆ, ਇੱਥੋਂ ਆਪਣੀ ਐਂਟਰੀ ਆ ਗਈ ਮਕਾਨ ਦੀ ਇਸ ਸਾਈਡ।
ਠੀਕ ਹਾਂ।
ਫਿਰ ਉਹ ਉਸ ਤੋਂ ਬੈਕ ਸਾਈਡ ਇੱਕ ਕਮਰਾ ਮੇਰਾ ਹੋਰ ਬਣਿਆ ਹੋਇਆ, ਚਲੋ ਇਸ ਟਾਈਮ ਆਪਾਂ ਉਹਨੂੰ ਸਟੋਰ ਦਾ ਰੂਪ ਹੀ ਆਪਾਂ ਦੇ ਦਿੰਦੇ ਹਾਂ, ਸਟੋਰ ਕਹਿ ਸਕਦੇ ਹਾਂ।
ਠੀਕ ਹੈ ਜੀ।
ਉਸ ਤੋਂ ਵੈਸੇ ਸ਼ਟਰ ਵੀ ਲੱਗਿਆ ਹੋਇਆ ਮੇਰੇ, ਸ਼ਟਰ ਨੇ ਸ਼ਟਰ ਡਾਊਨ ਕਰਨਾ, ਸ਼ਟਰ ਵੀ ਡਾਊਨ ਕਰ ਸਕਦੇ।
ਹਾਂਜੀ। ਅੱਛਾ।
ਵੈਸੇ ਪਰਦਾ ਇਸ ਲਈ ਲਾਤਾ, ਕਈ ਵਾਰੀ ਐਂਟਰੀ ਕਰਨੀ ਪੈਂਦੀ ਇਨਵਰਟਰ ਸਿਸਟਮ, ਹਾਂ ਹਾਂ, ਤਾਂ ਕਰਕੇ ਉਹਦੇ ਲਈ ਸ਼ਟਰ ਨਹੀਂ ਆਪਾਂ ਡਾਊਨ ਕੀਤਾ ਗਿਆ, ਪਰਦਾ ਸੈੱਟ ਲਾਇਆ।
ਵਾਰੀ ਵਾਰੀ ਕੱਢਣਾ ਪੈਂਦਾ। ਹੋਵੇ ਕੁਛ।
ਸੁਨੇਹਾ ਤਾਂ ਬਾਈ ਬਹੁਤ ਵੱਡੇ ਆਪਣੇ ਸਿਆਣੇ ਭਰਾ ਮੇਥੋਂ ਸੀਨੀਅਰ ਹੋਣਗੇ, ਸੁਨੇਹਾ ਤਾਂ ਮੈਂ ਦੇਣ ਦੇ ਖੈਰ ਲਾਇਕ ਹੈ ਨਹੀਂਗਾ, ਪਰ ਮੈਂ ਤਾਂ ਇਹੀ ਕਹੂੰਗਾ ਜਿੰਨੇ ਵੀ ਕਿਸਾਨ ਭਰਾ ਜੋ ਵੀ ਉਹਦੇ ਘਰੇ ਸੰਦਾ, ਚਾਹੇ ਉਹਨੂੰ ਛੋਟਾ ਨਾ ਸਮਝੋ, ਛੋਟਾ ਵੱਡੇ ਦੀ ਗੱਲ ਨਹੀਂ ਹੁੰਦੀ ਗੀ। ਸੰਦਾ ਜੋ ਵੀ ਹੈਗਾ, ਚਾਹੇ ਛੋਟਾ ਟਰੈਕਟਰ ਚਾਹੇ ਵੱਡਾ, ਉਹਨੂੰ ਪੁੱਤਾਂ ਵਾਂਗ ਰੱਖੋ, ਉਹਦੀ ਪੂਰੀ ਕੇਅਰ ਕਰੋ, ਉਹਦੀ ਸਾਂਭ ਸੰਭਾਈ ਰੱਖੋ, ਕਿਉਂਕਿ ਇਹਨਾਂ ਨਾਲ ਆਪਣੀਆਂ ਯਾਦਾਂ ਆਪਣੀਆਂ ਯਾਦਾਂ ਕਹਿ ਲਓ ਚਾਹੇ ਆਪਣੇ ਬਜ਼ੁਰਗਾਂ ਦੀਆਂ ਯਾਦਾਂ ਜੁੜੀਆਂ ਹੁੰਦੀਆਂ। ਸੋ ਇਸ ਲਈ ਇਹੀ ਬੇਨਤੀ ਹੈ ਕਿਸਾਨਾਂ ਨੂੰ ਵੀ ਜੋ ਵੀ ਆਪਣੇ ਘਰੇ ਸੰਦਾ ਉਹਦੀ ਪੂਰੀ ਕੇਅਰ ਕਰਿਆ।